ਮੋਹਾਲੀ ਜ਼ਿਲ੍ਹੇ ਦੇ ਵਿੱਚ ਪਿੰਡ ਹੈਗਾ ਜੀ ਕੁੰਬੜਾ, ਤੇ ਕੁੰਬੜਾ ਪਿੰਡ ਦੇ ਵਿੱਚ ਦੋ ਨੌਜਵਾਨਾਂ ਦੇ ਉੱਤੇ ਹਮਲਾ ਕੀਤਾ ਪ੍ਰਵਾਸੀ ਮਜ਼ਦੂਰਾਂ ਨੇ। ਗੱਲ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੇ ਭਾਰਤ ਦੇ ਵਿੱਚ ਛਿੜੀ ਆ। ਚਲੋ ਭਾਰਤ ਦੇ ਵਿੱਚ ਤਾਂ ਛਿੜੀ ਛਿੜੀ ਆ, ਗੱਲ ਇਕੱਲੇ ਪੰਜਾਬ ਦੀ ਕਰਦੇ ਆ। ਇੱਕ ਮੁੰਡੇ ਨੂੰ ਮਾਰ ਦਿੱਤਾ ਗਿਆ, ਇੱਕ ਮੁੰਡਾ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ। ਸੰਘਰਸ਼ ਹੋਇਆ, ਮਾਪੇ ਆ ਜਿਹੜੇ ਉਹ ਹੁਣ ਮੰਨੇ ਆ ਸੰਸਕਾਰ ਦੇ ਲਈ, ਬਹੁਤ ਕੁਝ ਹੋਇਆ ਵਾਪਰਿਆ। ਹੁਣ ਗੱਲ ਲਗਾਤਾਰ ਛਿੜ ਰਹੀ ਆ ਕਿ ਭਾਈ ਜਿਹੜੇ ਪ੍ਰਵਾਸੀ ਮਜ਼ਦੂਰ ਆ ਇਹ ਪੰਜਾਬ ਦੇ ਵਿੱਚ ਬੜੀ ਵੱਡੀ ਗਿਣਤੀ 'ਚ ਆ ਰਹੇ ਆ। ਪ੍ਰਵਾਸੀ ਮਜ਼ਦੂਰਾਂ ਨੂੰ ਇਵੇਂ ਨਹੀਂ ਆਉਣ ਦੇਣਾ ਚਾਹੀਦਾ ਜਿਵੇਂ ਕਿ ਇਹ ਆ ਰਹੇ ਆ। ਇਹਨਾਂ ਦਾ ਕੋਈ ਪਤਾ ਟਿਕਾਣਾ ਨਾ ਸਭ ਕੁਝ ਹੋਣਾ ਚਾਹੀਦਾ ਜਿਹੜਾ ਕਿ ਸਾਡੇ ਕੋਲੇ ਹੁਣ ਤੱਕ ਨਹੀਂ ਸੀ। ਤੇ ਮੈਂ ਇਸ ਗੱਲ ਨਿੱਜੀ ਤੌਰ ਦੇ ਉੱਤੇ ਸਹਿਮਤ ਵੀ ਆ। ਜੋ ਪੰਜਾਬੀਆਂ ਨੇ ਹੱਥਾਂ ਨਾਲ ਗੰਢਾਂ ਦਿੱਤੀਆਂ, ਆਉਂਦੇ ਸਮੇਂ ਦੇ ਵਿੱਚ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ। ਅਸੀਂ ਵਾਰ-ਵਾਰ ਇਸ ਗੱਲ ਦੀ ਬੜੀ ਵਾਰ ਬੇਨਤੀ ਕੀਤੀ ਆ। ਹੁਣ ਤੁਸੀਂ ਸੋਚ ਕੇ ਦੇਖੋ ਵੀ ਜੇਕਰ ਕੋਈ ਬਿਹਾਰ ਦੇ ਵਿੱਚੋਂ, ਯੂਪੀ ਦੇ ਵਿੱਚੋਂ, ਮੱਧ ਪ੍ਰਦੇਸ਼ ਦੇ ਵਿੱਚੋਂ ਜਾਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ ਬੰਦਾ ਆਇਆ, ਤੁਸੀਂ ਆਪਣੇ ਖੇਤ ਦੇ ਵਿੱਚ ਉਹਨੂੰ ਕੰਮ ਤੇ ਲਾ ਲਿਆ, ਤੁਸੀਂ ਆਪਣੀ ਫੈਕਟਰੀ ਦੇ ਵਿੱਚ ਲਾ ਲਿਆ, ਤੁਸੀਂ ਆਪਣੇ ਘਰ ਦੇ ਵਿੱਚ ਲਾ ਲਿਆ, ਤੁਸੀਂ ਆਪਣੀ ਦੁਕਾਨ ਤੇ ਲਾ ਲਿਆ, ਜੇਕਰ ਉਹ ਤੁਹਾਡਾ ਕੋਈ ਨੁਕਸਾਨ ਕਰ ਗਿਆ, ਤੁਹਾਡੇ ਕੋਲੇ ਹੈ ਕੀ ਉਹਦਾ ਉਹਦਾ ਕੋਈ ਪਤਾ ਟਿਕਾਣਾ ਹੈ ਕੀ? ਉਹ ਤੁਹਾਡਾ ਕਤਲ ਕਰਕੇ ਬਿਹਾਰ ਭੱਜ ਗਿਆ, ਤੁਹਾਡਾ ਕਤਲ ਕਰਕੇ ਯੂਪੀ ਭੱਜ ਗਿਆ, ਤੁਹਾਡੀ ਲੱਤ ਬਾਂਹ ਤੋੜ ਕੇ ਕੋਈ ਨੁਕਸਾਨ ਕਰਕੇ ਲੁੱਟ ਖੋਹ ਕਰਕੇ ਭੱਜ ਗਿਆ, ਤੁਹਾਡੇ ਕੋਲੇ ਕੋਈ ਇੱਕ ਸਬੂਤ ਹੈ ਤਾਂ ਇਹਦਾ ਸਬੂਤ ਦੱਸੋ ਮੈਨੂੰ। ਤੁਸੀਂ ਬਾਅਦ ਦੇ ਵਿੱਚ ਪੁਲਿਸ ਦੇ ਕੋਲੇ ਜਾ ਕੇ ਕਹਿੰਦੇ ਆ, ਲਓ ਜੀ ਬੰਦਾ ਸਾਡੇ ਕੋਲੇ ਇੰਨੇ ਸਾਲ ਤੋਂ ਕੰਮ ਕਰਦਾ ਸੀ, ਲਓ ਜੀ ਇਹਦੇ ਬਾਰੇ ਸਾਨੂੰ ਪਤਾ ਕਰਕੇ ਜੋ ਸਾਡੇ ਨਾਲ ਧੋਖਾ ਕਰ ਗਿਆ, ਸਾਡੇ ਕਤਲ ਕਰ ਗਿਆ, ਵਾਰਦਾਤ ਕਰ ਗਿਆ। ਫਿਰ ਜੋ ਸਕੈਚ ਬਣਵਾਉਂਦੇ ਫਿਰਦੇ ਹੁੰਨੇ ਆ ਵੀ ਭਾਈ ਉਹਦਾ ਮੁਹਾਂਦਰਾ ਇਹੋ ਜਿਹਾ ਸੀ, ਉਹਦਾ ਹੁਲੀਆ ਇਹੋ ਜਿਹਾ ਸੀ, ਤੇ ਤੁਸੀਂ ਵੇਲੇ ਸਿਰ ਕਿਉਂ ਨਹੀਂ ਕਾਰਵਾਈ ਕਰਦੇ? ਲਾਲਚੀ ਤੁਸੀਂ ਵੀ ਬਹੁਤ ਹੋ। ਪੰਜਾਬੀਆਂ ਨੇ ਕਦੇ ਇਸ ਗੱਲ ਦੇ ਬਾਰੇ ਸੋਚਿਆ ਥੋੜ੍ਹੀ ਹੈ ਕਿ ਭਾਈ ਸਾਨੂੰ ਆਉਂਦੇ ਸਮੇਂ ਦੇ ਵਿੱਚ ਚੁਣੌਤੀਆਂ ਕਿਹੜੀਆਂ ਕਿਹੜੀਆਂ। ਅੱਜ ਪੰਜਾਬੀ ਪੰਜਾਬੀ ਨੂੰ ਕੰਮ ਤੇ ਰੱਖਣਾ ਨਹੀਂ ਚਾਹੁੰਦਾ, ਉਹ ਪ੍ਰਵਾਸੀ ਮਜ਼ਦੂਰ ਨੂੰ ਕੰਮ ਤੇ ਰੱਖਣਾ ਚਾਹੁੰਦਾ। ਪਤਾ ਕਿਉਂ? ਕਹਿੰਦੇ ਵੀ ਉਹ ਜ਼ੋਰ ਲਾ ਕੇ ਕੰਮ ਕਰਦੇ, ਬੀੜੀ ਬੂੜੀ ਪੀਂਦੇ ਆ, ਜਰਦਾ ਮਲ ਕੇ ਖਾਂਦੇ ਆ ਤੇ ਬਾਅਦ ਦੇ ਵਿੱਚ ਖਿੱਚ ਕੇ ਰੱਖਦੇ ਕੰਮ। ਇਹ ਸਾਡੇ ਪੰਜਾਬੀ ਭੈਣਾਂ ਵੀਰਾਂ ਦੀ ਵੀ ਗਲਤੀ ਆ, ਉਹ ਕੰਮ ਪਹਿਲਾਂ ਮਿਲਦਾ ਨਹੀਂ, ਇਸ ਗੱਲ ਦੇ ਲਈ ਡੌਂਡੀ ਪਿੱਟਦੇ, ਜਦੋਂ ਮਿਲ ਜਾਂਦਾ ਬਾਅਦ ਦੇ ਵਿੱਚ ਨਖਰੇ ਕਰਦੇ। ਇਸ ਕਰਕੇ ਅਸੀਂ ਪ੍ਰਵਾਸੀਆਂ ਦੇ ਉੱਤੇ ਨਿਰਭਰ ਹੋ ਗਏ ਆ। ਅੱਜ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ 'ਚ, ਹਰ ਗਲੀ, ਹਰ ਮੁਹੱਲੇ, ਹਰ ਪਿੰਡ ਦੇ ਵਿੱਚ ਰੇਹੜੀਆਂ ਕਿਹਦੀਆਂ? ਨੱਬੇ ਫੀਸਦੀ ਤੋਂ ਵੱਧ ਪ੍ਰਵਾਸੀ ਮਜ਼ਦੂਰਾਂ ਦੀਆਂ। ਅੱਜ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਕੰਮ ਕਰਦੇ ਉਸਾਰੀ ਦੇ, ਉੱਥੇ ਕਿੰਨੇ ਨੇ? ਅੱਸੀ ਫੀਸਦੀ ਤੋਂ ਵੱਧ ਪ੍ਰਵਾਸੀ ਮਜ਼ਦੂਰ ਆ। ਤੇ ਸਾਨੂੰ ਵੀ ਇਹ ਲੱਗਦਾ ਵੀ ਭਾਈ ਇਹੀ ਮਿਸਤਰੀ ਆ, ਇਹੀ ਕਾਰੀਗਰ ਵਧੀਆ, ਇਹੀ ਮਜ਼ਦੂਰ ਜਾਨਦਾਰ ਆ, ਇਹਨਾਂ ਦੇ ਕੋਲੋਂ ਹੀ ਕੰਮ ਕਰਵਾਉਣਾ ਚਾਹੀਦਾ। ਜਦੋਂ ਅਸੀਂ ਆਹ ਗੱਲਾਂ ਛੇੜਦੇ ਫਿਰ ਕਈ ਭੈਣਾਂ ਵੀਰੇ ਗੱਲ ਕਹਿਣਗੇ, ਤੁਸੀਂ ਨਹੀਂ ਕੈਨੇਡਾ ਜਾ ਕੇ ਆਹ ਕੰਮ ਕੀਤੇ, ਤੁਹਾਨੂੰ ਨਹੀਂ ਉੱਥੋਂ ਦੀ ਰਾਜਨੀਤੀ ਦੇ ਵਿੱਚ ਮੌਕਾ ਮਿਲਿਆ, ਤੁਸੀਂ ਪੰਜਾਬੀਆਂ ਨੇ ਨਹੀਂ ਉੱਥੇ ਜਾ ਕੇ ਆਪਦੇ ਘਰ ਬਣਾਏ। ਹੁਣ ਤੁਸੀਂ ਤੁਲਨਾ ਕਰਕੇ ਦੇਖ ਲਓ, ਆਪ ਵੀ ਤੁਲਨਾ ਕਰਿਓ। ਇੱਕ ਬੰਦਾ ਬਿਹਾਰ ਦੇ ਵਿੱਚੋਂ ਉੱਠ ਕੇ ਆਉਂਦਾ, ਯੂਪੀ ਦੇ ਵਿੱਚੋਂ ਆਉਂਦਾ, ਮੱਧ ਪ੍ਰਦੇਸ਼ ਦੇ ਵਿੱਚੋਂ ਆਉਂਦਾ, ਕਿਤੋਂ ਹੋਰ ਆਉਂਦਾ, ਉਹ ਇੱਥੇ ਆ ਜਾਂਦਾ, ਕੋਈ ਐਮ ਐਲ ਏ, ਕੋਈ ਐਮ ਪੀ, ਕੋਈ ਵੀ ਨੇਤਾ ਜਿਹੜਾ ਉਹ ਉਹਦੀ ਵੋਟ ਬਣਵਾ ਦਿੰਦਾ, ਰਾਸ਼ਨ ਕਾਰਡ ਬਣਵਾ ਦਿੰਦਾ, ਕਿਉਂਕਿ ਉਹਨੂੰ ਪਤਾ ਕਿ ਵਿਧਾਨ ਸਭਾ ਦੀਆਂ ਚੋਣਾਂ ਵੇਲੇ ਇਹ ਮੇਰੇ ਪੱਖ ਦੇ ਵਿੱਚ ਭੁਗਤੂਗਾ। ਕੈਨੇਡਾ ਦੇ ਵਿੱਚ ਤੁਹਾਡਾ ਇਵੇਂ ਕੰਮ ਹੁੰਦਾ? ਤੁਸੀਂ ਪਹਿਲਾਂ ਜਾਂਦੇ ਹੋ ਇੱਥੋਂ ਪੱਚੀ ਲੱਖ ਰੁਪਈਆ ਲਾ ਕੇ, ਫਿਰ ਤੁਹਾਨੂੰ ਵਰਕ ਪਰਮਿਟ ਮਿਲਦਾ, ਤੁਸੀਂ ਤਿੰਨ ਚਾਰ ਸਾਲ ਉਹਦੇ ਤੇ ਰਹਿੰਦੇ ਆ, ਟੈਕਸ ਜਮ੍ਹਾਂ ਕਰਵਾਉਂਦੇ ਆ, ਕਿਰਤ ਕਰਦੇ ਹੋ, ਬੇਸਮੈਂਟਾਂ ਦੇ ਵਿੱਚ ਰਹਿੰਦੇ ਹੋ, ਧੱਕੇ ਖਾਂਦੇ ਹੋ। ਫਿਰ ਤੁਸੀਂ ਜਦੋਂ ਪੀਆਰ ਹੋ ਜਾਂਦੇ ਆ, ਫਿਰ ਉਸ ਤੋਂ ਬਾਅਦ ਕਈ ਸਾਲਾਂ ਬਾਅਦ ਤੁਹਾਨੂੰ ਸਿਟੀਜ਼ਨਸ਼ਿਪ ਮਿਲਦੀ, ਫਿਰ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਮਿਲਦਾ। ਪਰ ਇੱਥੇ ਤਾਂ ਤੁਹਾਨੂੰ ਹੋ ਸਕਦਾ ਹਫ਼ਤੇ ਦੇ ਵਿੱਚ ਹੀ ਤੁਹਾਡਾ ਆਧਾਰ ਕਾਰਡ ਬਣ ਜੇ, ਤੁਹਾਡੀ ਇੱਥੋਂ ਦੀ ਵੋਟ ਬਣ ਜੇ, ਇੱਥੇ ਤੁਸੀਂ ਜਿੰਨੀ ਮਰਜ਼ੀ ਜ਼ਮੀਨ ਲੈ ਲਓ। ਤੇ ਹੁਣ ਤੁਸੀਂ ਕੈਨੇਡਾ ਦੇ ਵਿੱਚ ਦੇਖੋ ਨਾ, ਉਧਰੋਂ ਭਜਾ ਰਹੇ ਆ ਵੀ ਭਾਈ ਸਾਡੇ ਦੇਸ਼ ਦੇ ਵਿੱਚ ਇਸ ਵੇਲੇ ਆਰਥਿਕਤਾ ਦੀ ਸਮੱਸਿਆ ਆ ਗਈ ਆ, ਕੰਮ ਦੀ ਸਮੱਸਿਆ ਆ ਗਈ ਆ, ਇੱਥੋਂ ਦੇ ਮੂਲ ਆ ਜਿਹੜੇ ਉਹ ਇਸ ਵੇਲੇ ਬਹੁਤ ਪਰੇਸ਼ਾਨੀ ਵਿੱਚ ਆ, ਉਹਨਾਂ ਨੇ ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰਤੇ ਆ। ਤੇ ਚੀਕ ਸਭ ਤੋਂ ਵੱਧ ਕਿਹਦੀ ਨਿਕਲੀ ਹੈ? ਸਾਡੀ, ਸਾਡੀ ਪੰਜਾਬੀਆਂ ਦੀ। ਤੇ ਜੇਕਰ ਉਹਨਾਂ ਨੂੰ ਫਿਕਰਮੰਦੀ ਆ ਤੇ ਉਹਨਾਂ ਨੇ ਸਾਨੂੰ ਭੇਜਣਾ ਸ਼ੁਰੂ ਕਰਤਾ, ਭਜਾਉਣਾ ਸ਼ੁਰੂ ਕਰਤਾ, ਅੰਦਰ ਵਾੜਨਾ ਬੰਦ ਕਰਤਾ, ਤੇ ਫਿਰ ਭਾਈ ਇੱਥੇ ਆਪਾਂ ਕਿਵੇਂ ਤੁਲਨਾ ਕਰ ਸਕਦੇ ਆ? ਇੱਥੇ ਆਪਾਂ ਕਦੋਂ ਕਹਿੰਦੇ ਵੀ ਸਾਡੇ ਕੋਲੇ ਪ੍ਰਵਾਸੀ ਮਜ਼ਦੂਰ ਬਹੁਤ ਹੋ ਗਏ ਆ, ਸਾਡੇ ਕੋਲੇ ਕੰਮ ਆ ਜਿਹੜਾ ਉਹ ਘੱਟ ਆ ਤੇ ਬੰਦੇ ਵੱਧ ਗਏ ਤੇ ਸਾਡੇ ਆਪਣਿਆਂ ਨੂੰ ਕੰਮ ਨਹੀਂ ਮਿਲਦਾ, ਇਸ ਕਰਕੇ ਇੱਥੇ ਅਸੀਂ ਵੜਨ ਨਹੀਂ ਦੇਣੇਗੇ। ਇਸ ਕਰਕੇ ਆਪਾਂ ਤੁਲਨਾ ਕਰਨ ਵੇਲੇ ਵੀ ਸੋਚਿਆ ਕਰੀਏ, ਉੱਥੇ ਕਿਵੇਂ ਆ ਤੇ ਇੱਥੇ ਕਿਵੇਂ ਆ, ਉੱਥੇ ਕਿਵੇਂ ਹੋ ਜਾਂਦਾ, ਇੱਥੇ ਕਿਵੇਂ ਹੋ ਜਾਂਦਾ। ਜਗਤਪੁਰਾ ਪਿੰਡ ਨੂੰ ਤੁਸੀਂ ਭੁੱਲ ਕਿਵੇਂ ਸਕਦੇ ਹੋ? ਉੱਥੇ ਇੱਕ ਹਜ਼ਾਰ ਵੋਟ ਨਹੀਂ ਪੰਜਾਬੀਆਂ ਦੀ ਤੇ ਛੇ ਹਜ਼ਾਰ ਤੋਂ ਵੱਧ ਵੋਟ ਆ ਇੱਥੇ ਬਣੀ ਹੋਈ ਪ੍ਰਵਾਸੀਆਂ ਦੀ। ਤੇ ਐਤਕੀ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਸੀ ਉਹਦੇ ਵਿੱਚ ਵਿਘਨ ਵੀ ਪਿਆ, ਇਸੇ ਕਰਕੇ ਚੋਣ ਕਮਿਸ਼ਨ ਨੇ ਇਹ ਗੱਲ ਕਹੀ, ਅਦਾਲਤ ਨੇ ਵੀ ਇਹ ਗੱਲ ਕਹੀ ਕਿ ਭਾਈ ਇਹਦੇ ਉੱਤੇ ਰੋਕ ਲਾਈ ਜਾਂਦੀ ਚੋਣ ਦੇ ਉੱਤੇ, ਪਰ ਕੱਲੇ ਕੱਲੇ ਪਿੰਡ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਰਾਜ ਹੋਊਗਾ। ਅਸੀਂ ਕੋਈ ਨਾਰਾਜ਼ ਨਹੀਂ ਇਸ ਗੱਲ ਦੇ ਉੱਤੇ ਵੀ ਭਾਈ ਉਹ ਕਿਉਂ ਆਉਂਦੇ ਪੰਜਾਬ ਦੇ ਵਿੱਚ, ਸਾਡਾ ਸਰਦਾ ਹੀ ਨਹੀਂ। ਅਸੀਂ ਤਾਂ ਜੂਨ ਮਹੀਨੇ ਦੇ ਵਿੱਚ ਜਦੋਂ ਝੋਨਾ ਲਾਉਣ ਦੀ ਇਜਾਜ਼ਤ ਮਿਲਦੀ ਆ, ਅਸੀਂ ਤਾਂ ਜਾਂਦੇ ਰੇਲਵੇ ਸਟੇਸ਼ਨ ਦੇ ਉੱਤੇ ਟਰਾਲੀ ਭਰ ਕੇ ਪਹਿਲਾਂ ਸਾਡੇ ਖੇਤ 'ਚ ਝੋਨਾ ਲਾਉਣਾ, ਮੋਟਰ ਤੇ ਵੀ ਰਹੋ, ਦਾਰੂ ਵੀ ਦੇਵਾਂਗੇ, ਸਿਮ ਦੇ ਵਿੱਚ ਪੈਸੇ ਵੀ ਪਵਾ ਕੇ ਦੇਵਾਂਗੇ, ਕੂਲਰ ਵੀ ਦੇਵਾਂਗੇ, ਪੱਖਾ ਵੀ ਦੇਵਾਂਗੇ, ਇਨਸਾਨੀਅਤ ਦੀ ਕਦਰ ਕਰਦੇ ਆ। ਪਰ ਗੱਲ ਬਈ ਇਹ ਆ, ਬੜੀ ਸਾਫ਼ ਤੇ ਸਪਸ਼ਟ ਇਹ ਗੱਲ ਆ ਵੀ ਭਾਈ ਸਾਡੀ ਉਹ ਲੋੜ ਆ, ਅਸੀਂ ਉਹਨਾਂ ਨੂੰ ਲੈ ਆਂਦਾ, ਉਹ ਇੱਥੇ ਕੰਮ ਕਰਨ ਤੇ ਜਾਣ, ਕਮਾਈ ਕਰਨ ਤੇ ਜਾਣ, ਸਾਡੀਆਂ ਲੋੜਾਂ ਪੂਰੀਆਂ ਕਰਨ ਤੇ ਜਾਣ। ਉਹਨਾਂ ਨੂੰ ਪਿੰਡਾਂ ਦੇ ਵਿੱਚ ਕਾਬਜ਼ ਕਿਵੇਂ ਕਰਵਾਤਾ ਅਸੀਂ? ਅਸੀਂ ਪੰਜਾਬ ਛੱਡ ਛੱਡ ਜਾ ਰਹੇ ਹਾਂ, ਉਹ ਪੰਜਾਬ ਦੇ ਵਿੱਚ ਪੈਰ ਪੱਕੇ ਕਰ ਰਹੇ। ਲੋੜ ਇਸ ਗੱਲ ਦੀ ਆ ਜਿਹੜੀ ਸੁਖਪਾਲ ਸਿੰਘ ਖਹਿਰਾ ਨੇ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਂਦਾ ਸੀ ਕਿ ਪ੍ਰਵਾਸੀ ਮਜ਼ਦੂਰ ਇੱਥੇ ਆ ਕੇ ਆਪਦੀ ਵੋਟ ਨਾ ਬਣਵਾ ਸਕਣ, ਇੱਥੋਂ ਦੀ ਜ਼ਮੀਨ ਨਾ ਕੋਈ ਬਾਹਰਲੇ ਸੂਬੇ ਵਾਲਾ ਖਰੀਦ ਸਕੇ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਪੰਜਾਬ ਦੀ ਜ਼ਮੀਨ ਕੋਈ ਵੀ ਖਰੀਦ ਲਵੇ ਤੇ ਇੱਥੇ ਜਾ ਕੇ ਗੁਆਂਢੀ ਸੂਬੇ ਦੇ ਵਿੱਚ ਅਸੀਂ ਇੱਕ ਮਰਲਾ ਕੀ, ਅਸੀਂ ਇੱਕ ਓਰਾ ਦੀ ਜ਼ਮੀਨ ਦਾ ਖਰੀਦ ਸਕਦੇ, ਫਿਰ ਇੱਥੇ ਤੁਲਨਾ ਅਸੀਂ ਕਿਵੇਂ ਕਰਕੇ ਦਿਖਾਈਏ, ਕਿਵੇਂ ਕਰਕੇ ਦੇਖੀਏ? ਸੋ ਇਹ ਤਾਂ ਇੱਕ ਟ੍ਰੇਲਰ ਆ ਜਿਹੜਾ ਕੁੰਬੜਾ ਪਿੰਡ ਦੇ ਵਿੱਚ ਵਾਪਰਿਆ। ਤੁਹਾਨੂੰ ਚੇਤੇ ਹੋਣਾ ਕੁਝ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਸਿਰ ਦੇ ਵਿੱਚ ਡਾਂਗ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਸੀ, ਉਹ ਵੀ ਪ੍ਰਵਾਸੀ ਮਜ਼ਦੂਰ ਸੀ। ਕਦੇ ਕਿਸੇ ਦੀਆਂ ਵਾਲੀਆਂ ਖੋਹ ਕੇ ਭੱਜ ਗਏ, ਕਦੇ ਕਿਸੇ ਘਰ ਦੇ ਮਾਲਕ ਦਾ ਕਤਲ ਕਰਕੇ ਭੱਜ ਗਏ, ਕਦੇ ਕਿਸੇ ਖੇਤ ਦੇ ਵਿੱਚ ਕੁਝ ਕਰਕੇ ਭੱਜ ਗਏ। ਤੁਹਾਡੇ ਕੋਲੇ ਇਹਨਾਂ ਦਾ ਕੋਈ ਥਾਂ ਟਿਕਾਣਾ ਹੀ ਨਹੀਂ, ਸਬੂਤ ਹੀ ਕੋਈ ਨਹੀਂ, ਪਤਾ ਹੀ ਕੋਈ ਨਹੀਂ। ਕਦੇ ਪੁਲਿਸ ਵੈਰੀਫਿਕੇਸ਼ਨ ਇਹਨਾਂ ਦੀ ਕਰਵਾਈ ਆ? ਕਦੇ ਕਿਸੇ ਨੂੰ ਕਿਹਾ ਜੀ ਕਿ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਲਿਆਓ? ਤੁਸੀਂ ਇੱਥੇ ਆਈਲੈਟਸ ਕੀਤੀ ਹੋਵੇ, ਤੁਸੀਂ ਇੱਥੋਂ ਪੀਆਰ ਦੀ ਫਾਈਲ ਲਾਉਂਦੇ, ਬਾਹਰਲੇ ਮੁਲਕ ਜਾਣਾ ਚਾਹੁੰਦੇ ਹੋ, ਉਹ ਕਹਿੰਦੇ ਜੀ ਪਹਿਲਾਂ ਪੁਲਿਸ ਵੈਰੀਫਿਕੇਸ਼ਨ ਚਾਹੀਦੀ ਆ।
ਤੁਹਾਡੇ ਕੋਲੇ ਕੀ ਆ? ਕੁਝ ਵੀ ਨਹੀਂ, ਕਿਉਂਕਿ ਤੁਹਾਨੂੰ ਤਾਂ ਇਹ ਹੁੰਦਾ ਵੀ ਮੇਰਾ ਕੰਮ ਹੋ ਜਾਏ, ਖਸਮਾਂ ਨੂੰ ਖਾਂਦਾ, ਮੈਂ ਕੀ ਲੈਣਾ। ਮਿੰਟ 'ਚ ਤੁਸੀਂ ਯਾਰੀ ਪਾ ਲੈਂਦੇ, ਮਿੰਟ 'ਚ ਦੁਸ਼ਮਣੀ ਪਾ ਲੈਂਦੇ। ਗਲਤ ਤੁਸੀਂ ਵੀ ਹੋ, ਤੁਸੀਂ ਲਾਲਚ ਕਰਦੇ ਹੋ। ਅੱਜ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ। ਧੀਆਂ ਭੈਣਾਂ ਦੇ ਨਾਲ ਕਿਵੇਂ ਕਿਵੇਂ ਥਾਂ ਥਾਂ ਤੇ ਬਦਸਲੂਕੀਆਂ ਹੋ ਰਹੀਆਂ। ਸੋ ਸੋਚ ਕੇ, ਵਿਚਾਰ ਕੇ, ਸਮਝ ਗਏ। ਆ ਹੁਣ ਮੁੱਦਾ ਭਖਿਆ, ਇਸ ਮੁੱਦੇ ਨੂੰ ਆਪਾਂ ਪੂਰੇ ਪੰਜਾਬ ਦੇ ਵਿੱਚ ਭਖਾਈਏ, ਸਮਝ ਗਏ ਵੀ ਭਾਈ ਅਸੀਂ ਪੰਜਾਬੀ ਪੰਜਾਬੀ ਨੂੰ ਕੰਮ ਵੀ ਦੇਣਾ ਸ਼ੁਰੂ ਕਰੀਏ, ਪੰਜਾਬੀ ਪੰਜਾਬੀ ਤੇ ਮੱਚਿਆ ਨਾ ਕਰੇ ਵੀ ਭਾਈ ਇਹਦਾ ਕੰਮ ਰੁਕ ਜੇ, ਇਹਦਾ ਕੰਮ ਰੋਕ ਦੇਣਾ, ਇਹ ਬਰਾਬਰ ਦਾ ਸ਼ਰੀਕ ਨਾ ਬਣ ਜੇ। ਉਹ ਸੱਤ ਬਗਾਨੇ ਨੂੰ ਲਿਆ ਕੇ ਅਸੀਂ ਸਿਰ ਤੇ ਬਹਾ ਲਾਂਗੇ, ਪਰ ਆਪਣੇ ਨੂੰ ਕਾਮਯਾਬ ਨਹੀਂ ਹੋਣ ਦਿੰਦੇ। ਆਪਣੇ ਦੀ ਰੇਹੜੀ ਤੋਂ ਕੋਈ ਚੀਜ਼ ਨਹੀਂ ਲੈਣੀ ਗੀ, ਸੱਤ ਬਗਾਨੇ ਦੀ ਚੀਜ਼ ਤੋਂ ਲੈ ਲਾਂਗੇ। ਉਹਨਾਂ ਨੂੰ ਕੰਮ ਦਿਓ, ਸਤਿਕਾਰ ਦਿਓ, ਆਪਦੇ ਨੂੰ ਵੀ ਸਤਿਕਾਰ ਦਿਓ। ਆਪਦੇ ਦੀਆਂ ਲੱਤਾਂ ਵੱਢਦੇ ਆ, ਦੂਜੇ ਨੂੰ ਸਤਿਕਾਰ ਦਿੰਦੇ ਆ, ਜਦੋਂ ਭੱਜ ਜਾਂਦਾ ਫਿਰ ਆਪਣੇ ਤੋਂ ਮਦਦ ਮੰਗਦੇ ਆ। ਆਪਾਂ ਵੀ ਆਪਦੀ ਅਕਲ ਦੇ ਬੂਹੇ ਖੋਲ੍ਹ ਕੇ, ਸਮੇਂ ਦੀ ਲੋੜ ਇਹ ਆ।